ਖ਼ਬਰ ਜੁੜੀ ਆ ਅਮਨਦੀਪ ਦੇ ਨਾਲ, ਜੋ ਕਾਂਸਟੇਬਲ ਜਿਹੜੀ ਚਿੱਟੇ ਦੇ ਵਿੱਚ ਫੜੀ ਗਈ ਆ, ਉਹਦੇ ਤਹਿਤ ਵੱਡੀ ਖ਼ਬਰ ਜੁੜੀ ਆ ਤੇ ਵੱਡੇ ਖੁਲਾਸੇ ਨੇ। ਉਹ ਤੁਹਾਨੂੰ ਦੱਸਦੇ ਆ ਕਿ ਕਿਹੜੇ ਕਿਹੜੇ IPS ਅਧਿਕਾਰੀ ਆ ਇਹਦੇ ਵਿੱਚ ਸ਼ਾਮਲ ਆ, ਕਿਹੜੇ ਮੰਤਰੀ ਸ਼ਾਮਲ ਆ। ਅੱਜ ਜਿਹੜਾ ਕਿ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਕੋਰਟ ਵੱਲੋਂ 2 ਦਿਨਾਂ ਦਾ ਰਿਮਾਂਡ ਹੋਰ ਦਿੱਤਾ ਗਿਆ। ਪੁਲਿਸ ਨੇ ਬੇਸ਼ੱਕ 7 ਦਿਨਾਂ ਦਾ ਰਿਮਾਂਡ ਮੰਗਿਆ ਸੀ, ਪਰ ਕੋਰਟ ਵੱਲੋਂ ਜਿਹੜਾ 2 ਦਿਨ ਦਾ ਰਿਮਾਂਡ ਹੋਰ ਦਿੱਤਾ ਗਿਆ। ਜਾਣੀ ਕਿ ਹੁਣ ਤੱਕ ਦਾ ਜਿਹੜਾ ਆਪਾਂ ਰਿਮਾਂਡ ਦੀ ਗੱਲ ਕਰ ਲਈਏ, 5 ਦਿਨਾਂ ਦਾ ਰਿਮਾਂਡ ਆ ਜਿਹੜਾ ਉਹ ਹੋ ਚੁੱਕਿਆ ਹੈਗਾ। ਪਹਿਲਾਂ 1 ਦਿਨ ਦਾ ਮਿਲਿਆ, ਫਿਰ 2 ਦਿਨ ਦਾ ਮਿਲਿਆ ਤੇ ਅੱਜ 2 ਦਿਨ ਦਾ ਫਿਰ ਰਿਮਾਂਡ ਆ ਜਿਹੜਾ। ਅਮਨਦੀਪ ਕੌਰ ਕਿ ਜਿਹੜੀ ਕਾਂਸਟੇਬਲ ਆ, ਜਿਹੜੀ ਕਾਲੀ ਥਾਰ ਦੇ ਵਿੱਚ ਚਿੱਟਾ ਲਿਆਉਂਦੀ ਸੀ, ਚਿੱਟਾ ਵੇਚਦੀ ਸੀ, ਚਿੱਟਾ ਸਪਲਾਈ ਕਰਦੀ ਸੀ, ਉਹਨੂੰ ਕਿ ਬਠਿੰਡਾ ਪੁਲਿਸ ਵੱਲੋਂ ਜਿਹੜਾ ਅਰੈਸਟ ਕੀਤਾ ਹੋਇਆ ਹੈਗਾ। ਉਹ 'ਤੇ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ। ਉਹਦੀ ਜਾਂਚ ਦੇ ਵਿੱਚ ਟੀਮਾਂ ਜੁਟੀਆਂ ਹੋਈਆਂ ਨੇ। ਉਹਦੇ ਘਰ ਦੀਆਂ, ਉਹਦੀ ਕੋਠੇ ਦੀਆਂ ਸਾਰੀਆਂ ਜਾਣੀ ਕਿ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਆ ਤੇ ਉਹਦਾ ਆਸ਼ਕ ਸੋਨੂੰ ਅਜੇ ਤੱਕ ਫਰਾਰ ਆ। ਬੇਸ਼ੱਕ ਉਸ ਟਾਈਮ ਜਦੋਂ ਅਮਨਦੀਪ ਕੌਰ ਫੜੀ ਗਈ ਸੀ, ਉਹ ਟਾਈਮ ਉਹ ਮੌਜੂਦ ਸੀ ਉਹ ਅਦਾਲਤ ਦੇ ਵਿੱਚ। ਤੇ ਜਿਹੜੀ ਮਹਿਲਾ ਇੱਕ ਹੋਰ ਆ, ਜਿਹਦਾ ਉਹ ਪਤੀ ਦੱਸਿਆ ਜਾ ਰਿਹਾ ਸੀ, ਉਹਦੇ ਨਾਲ ਜਿਹੜਾ ਉੱਥੇ ਉਹਨੇ ਲੜਾਈ ਵੀ ਕੀਤੀ ਆ, ਪਰ ਪੁਲਿਸ ਸਾਰਾ ਕੁਝ ਤਮਾਸ਼ਾ ਵੇਖਦੀ ਰਹੀ ਤੇ ਪੁਲਿਸ ਉਹਨੂੰ ਫੜ ਨਹੀਂ ਸਕੀ। ਤੇ ਬਾਅਦ ਦੇ ਵਿੱਚ ਪੁਲਿਸ ਨੂੰ ਇਹ ਪਤਾ ਲੱਗਿਆ ਕਿ ਇਹ ਨਾਮਜ਼ਦ ਸੀ, ਇਹਦਾ ਸਾਡੀ ਪੁਲਿਸ ਦੇ ਕਾਰੇ ਆ। ਫਿਰ ਕਹਿੰਦੇ ਕਿ ਤੁਹਾਨੂੰ ਤੇ ਸਾਨੂੰ ਸਾਰਿਆਂ ਨੂੰ ਜਿਹੜਾ ਕਿ ਇਹ ਕਹਿਣਾ ਪੈਂਦਾ ਤੇ ਬੋਲਣਾ ਪੈਂਦਾ ਗਾ। ਹੁਣ ਪੁਲਿਸ ਦੇ ਵਿੱਚ ਜਿਹੜਾ ਇੱਕ ਮਾਨਸਾ, ਬੋਹਾ, ਹੁਣ ਕਰੀਬ ਕਾਫੀ ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਕਿ ਅਨੇਕਾਂ ਭੇਡਾਂ ਬੈਠੀਆਂ ਨੇ ਜਿਹੜੀਆਂ ਇਹ ਕਾਲੇ ਧੰਦੇ ਕਰਦੀਆਂ, ਵੇਚਦੀਆਂ, ਪੀਂਦੇ ਆ, ਸ਼ਰਾਬਾਂ ਨਾਲ ਡੱਕੇ ਰਹਿੰਦੇ ਆ, ਗੋਲੀਆਂ ਨਾਲ ਡੱਕੇ ਰਹਿੰਦੇ ਆ। ਇਹਨਾਂ ਦੀ ਜੇਕਰ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ ਕਿ ਜੇਕਰ ਥਾਣੇ ਦੇ ਤਹਿਤ ਇਹਨਾਂ ਦੀ ਤਲਾਸ਼ੀ ਕੀਤੀ ਜਾਵੇ ਕਿ ਕਿਹੜੇ ਕਿਹੜੇ ਨੇ ਥਾਣਿਆਂ ਦੇ ਵਿੱਚ ਨੇ ਇਹ, ਕਿੱਥੇ ਕਿੱਥੇ ਬੈਠੇ ਆ, ਕਿੱਥੇ ਕਿੱਥੇ ਇਹਨਾਂ ਦੀ ਡਿਊਟੀਆਂ, ਤਾਂ ਸਭ ਕੁਝ ਸਾਹਮਣੇ ਆ ਸਕਦਾ ਹੈਗਾ ਜੇ ਸਰਕਾਰ ਚਾਹਵੇ ਜਾਂ ਪੁਲਿਸ ਦਾ SSP। ਇਹ ਉਹਨਾਂ ਕੋਲ ਪਾਵਰ ਮੈਨੂੰ ਲੱਗਦਾ ਕਿ ਹੋਣੀ ਨਹੀਂ ਕਿ ਸ਼ਾਇਦ ਇਸ ਕਰਕੇ ਉਹ ਇਹ ਜਾਂਚ ਨਹੀਂ ਕਰ ਪਾ ਰਹੇ, ਜਾਂ ਫਿਰ ਕਿ ਕਾਲੀਆਂ ਭੇਡੀਆਂ ਇੰਨੇ ਜ਼ਿਆਦੀਆਂ ਨੇ ਕਿ ਪੁਲਿਸ ਦੇ ਵਿੱਚ ਕੁਝ ਰਹਿ ਨਹੀਂ ਜਾਣਾ ਮੈਨੂੰ ਲੱਗਦਾ ਜੇਕਰ ਇਹ ਸਫਾਈ ਕਰਨ ਲੱਗ ਪਏ। ਦੂਸਰੀ ਗੱਲ ਇੱਕ ਹੋਰ ਆ, ਸਰਕਾਰ ਜੇ ਇਮਾਨਦਾਰ ਸਰਕਾਰ ਕਹਿੰਦੀ ਆ ਕਿ ਅਸੀਂ ਨਸ਼ੇ ਦੇ ਵਿਰੁੱਧ ਆ, ਜਿਹੜੀਆਂ ਕਾਲੀਆਂ ਭੇਡਾਂ ਨੇ ਪੁਲਿਸ ਦੇ ਵਿੱਚ, ਜਿਹੜੀਆਂ ਨਸ਼ੇ ਵੇਚਦੀਆਂ ਫੜੀਆਂ ਗਈਆਂ ਹੁਣ ਤੱਕ, ਜਾਂ ਜਿਹੜੀਆਂ ਨਸ਼ੇ ਪੀ ਰਹੇ ਨੇ ਜਿਹੜੇ ਬੰਦੇ ਜਾਂ ਔਰਤਾਂ ਮਰਦ ਪੁਲਿਸ ਦੇ ਵਿੱਚ ਨੇ ਜਿਹੜੇ, ਉਹਨਾਂ ਨੂੰ ਡਿਸਮਿਸ ਕਰਕੇ ਜਿਹੜਾ ਉਹਨਾਂ ਨੂੰ ਘਰਾਂ ਘਰੋਂ ਤੋਰਿਆ ਜਾਵੇ ਤੇ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ ਤੇ ਨਵੇਂ ਮੁੰਡਿਆਂ ਨੂੰ ਭਰਤੀ ਕੀਤਾ ਜਾਵੇ। ਉਹਨਾਂ ਦੇ ਇਹੋ ਜਿਹੇ ਜਿਹੜੇ ਕਿ ਸ਼ਿਕੰਜੇ ਕਸੇ ਜਾਣ ਕਿ ਮੁੜ ਕੇ ਉਹ ਬਹਾਲ ਹੀ ਨਾ ਹੋ ਸਕਣ।
ਤੇ ਨਵੇਂ ਮੁੰਡਿਆਂ ਨੂੰ ਭਰਤੀ ਕਰਕੇ ਕਿ ਨਵੇਂ ਜਿਹੜਾ ਇੱਕ ਪੁਲਿਸ ਦੀ ਦਿੱਖ ਆ ਜਿਹੜੀ ਕਿ ਸੁਧਰ ਸਕੇ, ਤਾਂ ਕਿ ਜਿਹੜਾ ਕਿ ਕਲੰਕ ਆ ਜੋ ਪੁਲਿਸ ਤੇ ਲੱਗ ਰਿਹਾ ਗਾ। ਵੈਸੇ ਤਾਂ ਇਹ ਅੱਜ ਦਾ ਨਹੀਂ, ਕਾਫੀ ਦਹਾਕਿਆਂ ਦਾ ਕਲੰਕ ਆ, ਜਿਹੜੇ ਕਿ ਕਈ ਦਹਾਕੇ ਹੋ ਗਏ ਨੇ ਕਲੰਕ ਨੂੰ। 90 ਤੋਂ ਬਾਅਦ ਤਾਂ ਪੁਲਿਸ ਦਾ ਜਿਹੜਾ ਅਕਸ ਉਹ ਸੁਧਰੇ ਨਹੀਂ। ਜੇ ਆਪਾਂ 1990 ਦੀ ਗੱਲ ਕਰ ਲਈਏ, ਬੇਅੰਤ ਦੀ ਸਰਕਾਰ ਵੇਲੇ ਦੀ ਗੱਲ ਕਰ ਲਈਏ, ਉਸ ਟਾਈਮ ਤੋਂ ਲੈ ਕੇ ਜਿਹੜਾ ਅਕਸ ਆ ਪੁਲਿਸ ਦਾ ਇੰਨਾ ਵਿਗੜ ਚੁੱਕਿਆ, ਇੰਨੀ ਹਾਵੀ ਹੋ ਚੁੱਕੀ ਪੁਲਿਸ ਆ, ਇੰਨਾ ਇਹਦੇ ਮੂੰਹ ਨੂੰ ਇਹਨਾਂ ਦੇ ਖੂਨ ਲੱਗ ਚੁੱਕਿਆ, ਉਸ ਤੋਂ ਟਾਈਮ ਤਾਂ ਇਹ ਸੁਧਰੇ ਨਹੀਂ। ਤੇ ਅੱਜ ਜਿਹੜਾ ਸਭ ਕੁਛ ਅਮਨਦੀਪ ਕੌਰ ਜਿਹੜੀ ਕਾਂਸਟੇਬਲ ਆ, ਉਹਦੇ ਬੜੇ ਬੜੇ ਖੁਲਾਸੇ ਹੋ ਰਹੇ ਨੇ। ਕਿਹੜੇ IPS ਅਧਿਕਾਰੀ ਨੇ, ਜਿਹੜੇ 2 IPS ਅਧਿਕਾਰੀ ਦੱਸੇ ਜਾ ਰਹੇ ਨੇ, ਪਰ ਪੁਲਿਸ ਅਜੇ ਨਾ ਉਹਨਾਂ ਦਾ ਨਸ਼ਰ ਨਹੀਂ ਕਰ ਰਹੀ। ਕਿਹੜੇ ਮੰਤਰੀਆਂ ਦੇ ਵਿੱਚ, ਜਿਹੜੇ ਮੰਤਰੀ ਵੀ ਦੱਸੇ ਜਾ ਰਹੇ ਨੇ ਕਿ ਮੰਤਰੀਆਂ ਦਾ ਵੀ ਹੱਥ ਆ, ਉਹ ਮੌਜੂਦਾ ਮੰਤਰੀ ਆ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਮੰਤਰੀ ਆ। ਪਰ ਜੇ ਕਿਸੇ ਹੋਰ ਪਾਰਟੀ ਦੇ ਮੰਤਰੀ ਹੁੰਦੇ, ਹੁਣ ਤਾਂ ਇਹ ਝੱਟ ਇਹਨਾਂ ਨੇ ਚੱਕ ਲੈਣਾ ਸੀ। ਤੇ ਲੱਗਦਾ ਕਿ ਆਪਣਿਆਂ ਨੇ ਆਪ ਕੰਡੇ ਬੀਜੇ ਆ ਤੇ ਚੁੱਕਣੇ ਸ਼ਾਇਦ ਇਹ ਨਹੀਂ ਪਤਾ ਕਿ ਕਿਹਨੂੰ ਕਿਹਨੂੰ ਪੈ ਜਾਣ। IPS ਅਧਿਕਾਰੀ ਕਿਹੜੇ ਕਿਹੜੇ ਨੇ, ਉਹ ਕੌਣ ਨੇ, ਕਿੱਥੇ ਕਿੱਥੇ ਉਹਨਾਂ ਦੀ ਡਿਊਟੀ ਹੈ, ਕਿੱਥੇ ਤਾਇਨਾਤ ਆ, ਇਹ ਪੁਲਿਸ ਅਜੇ ਦੱਸ ਨਹੀਂ ਰਹੀ। ਤੇ ਨਾ ਹੀ ਪੁਲਿਸ ਇਹ ਦੱਸ ਰਹੀ ਆ ਕਿ ਉਹਨਾਂ ਦੀ ਕੋਠੀ ਦੇ ਵਿੱਚੋਂ ਕੀ ਬਰਾਮਦ ਹੋਇਆ। ਇਹ ਵੀ ਸੂਤਰਾਂ ਤੋਂ ਪਤਾ ਲੱਗਿਆ ਕਿ ਕੁਝ ਬਰਾਮਦ ਵੀ ਹੋਇਆਗਾ। ਇਹ ਵੀ ਵੱਡੇ ਖੁਲਾਸੇ ਨੇ। ਤੇ ਇੱਥੋਂ ਤੱਕ ਇਹ ਵੀ ਦੱਸਿਆ ਜਾ ਰਿਹਾ ਕਿ ਅਮਨਦੀਪ ਕੌਰ ਨੇ ਦੋ ਥਾਰਾਂ ਗੱਡੀਆਂ ਨੇ, ਆਡੀ ਗੱਡੀ ਆ, ਵਰਨਾ ਗੱਡੀ ਆ, ਬੁਲਟ ਮੋਟਰਸਾਈਕਲ ਆ। ਇੱਕ ਬੁਲਟ ਮੋਟਰਸਾਈਕਲ ਕਹਿੰਦੇ ਇਹਨੇ ਆਪਣੇ ਜੀਜੇ ਨੂੰ ਗਿਫਟ ਦੇ ਵਿੱਚ ਦਿੱਤਾ ਤੇ ਇੱਕ ਥਾਰ ਆ ਜਿਹੜੀ ਉਹ ਵੀ ਆਪਣੇ ਕਿਸੇ ਰਿਸ਼ਤੇਦਾਰ ਨੂੰ ਵੇਚੀ ਇਹਨੇ। ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਜਿਹੜੀ ਇੱਕ ਕਾਂਸਟੇਬਲ ਮਹਿਲਾ ਆਪਣੇ ਜੀਜੇ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਗਿਫਟ ਦਿੰਦੀ ਆ ਮੋਟਰਸਾਈਕਲ ਬੁਲਟ, 2, 2.5, 2.5 ਲੱਖ ਦਾ ਬੁਲਟ ਮੋਟਰਸਾਈਕਲ ਆ। ਹੁਣ ਇਹ ਤਾਂ ਆਪ ਅੰਦਾਜ਼ਾ ਲਾ ਲਓ ਕਿ ਇਹ ਕਮਾਈ ਆ ਜਿਹੜੀ ਹਰਾਮ ਦੀ ਆ, ਇਹ ਕਮਾਈ ਆ ਜਿਹੜੀ 2 ਨੰਬਰ ਦੀ ਆ। ਤੇ ਜਿਹੜੀਆਂ ਕਿ ਰਾਡੋ ਵਰਗੀਆਂ ਘੜੀਆਂ ਨੇ ਮਹਿੰਗੀਆਂ ਮਹਿੰਗੀਆਂ, ਉਹ ਤੁਹਾਨੂੰ ਸਾਰਾ ਪਤਾ ਹੈਗਾ। ਤੇ ਹੋਰ ਦੇਖੋ, ਇੱਥੇ ਹੈਰਾਨੀ ਦੀ ਗੱਲ ਆ, ਜੋ ਇੰਸਟਾਗ੍ਰਾਮ ਤੇ ਬੀਬੀ ਆਪਣੀਆਂ ਵੀਡੀਓ ਬਣਾਉਂਦੀ ਸੀ, ਅਪਲੋਡ ਕਰਦੀ ਸੀ, ਉਹਦੇ ਉੱਤੇ ਗੀਤ ਕਿਹੋ ਜਿਹੇ ਲਾਉਂਦੀ ਸੀ ਆਪਣੇ ਵੀਡੀਓ ਉੱਤੇ, "ਮਿੱਤਰਾ ਤੈਨੂੰ ਕੈਦ ਬੋਲ ਜੂ, ਕੇਸ ਪਿਆ ਚਿੱਟੇ ਦਾ", ਇਹ ਗੀਤ ਚੱਲ ਰਿਹਾ ਹੈਗਾ। ਤੇ ਇੱਕ ਹੋਰ ਗੀਤ ਆ, ਸ਼ਾਇਦ ਉਹ ਚੀਮੇ ਕਲਾਕਾਰ ਆ, ਕਿ ਕਾਲੇ ਕੰਮਾਂ ਵਿੱਚ ਪੁਲਿਸ ਵੀ ਨਾਲ ਰਲੀ ਆ। ਇਹ ਗੀਤ ਵੱਜ ਰਹੇ ਨੇ ਅੱਜ ਵੀ, ਉਹਦੇ ਇੰਸਟਾਗ੍ਰਾਮ ਤੇ ਪਏ ਹੋਏ ਨੇ।
ਇੱਥੋਂ ਸਿੱਧਾ ਇਸ਼ਾਰਾ ਹੁੰਦਾ ਕਿ ਪੁਲਿਸ ਨਾਲ ਰਲੀ ਹੋਈ ਆ। ਕਹਿਣ ਦਾ ਭਾਵ ਕਿ ਉਹ ਗੀਤ ਦੇ ਅਰਥ ਨੇ ਜਿਹੜੇ ਕਿ ਸਾਨੂੰ ਕੌਣ ਰੋਕ ਲੂ, ਕਾਲੇ ਕੰਮਾਂ ਵਿੱਚ ਸਾਡੇ ਨਾਲ ਪੁਲਿਸ ਵੀ ਰਲੀ ਹੋਈ ਆ। ਹੁਣ ਪੁਲਿਸ ਉਹ ਕਿਹੜੀ ਆ, ਇਹ ਬੀਬਾ ਦੱਸ ਰਹੀ ਆ ਤੇ ਬਹੁਤ ਹੀ ਕੁਝ ਛੁਪਾ ਰਹੀ ਆ। ਰਿਮਾਂਡ ਤੇ ਰਿਮਾਂਡ ਮਿਲ ਰਿਹਾ, ਪਰ ਕਹਿੰਦੇ ਬੀਬਾ ਅਜੇ ਕੁਝ ਦੱਸ ਨਹੀਂ ਰਹੀ। ਇਹ ਵੀ ਸੂਤਰਾਂ ਤੋਂ ਪਤਾ ਲੱਗਿਆ ਕਿ ਚੰਡੀਗੜ੍ਹ ਤੋਂ ਵੀ ਜਿਹੜੀਆਂ ਟੀਮਾਂ ਆਈਆਂ ਨੇ, ਉਹਨਾਂ ਨੇ ਵੀ ਸਾਰਾ ਜਿਹੜਾ ਘੋਖਿਆ, ਸਾਰਾ ਕੁਝ ਪੁੱਛ ਪੜਤਾਲ ਕੀਤੀ ਆ, ਪਰ ਕਹਿੰਦੇ ਅਜੇ ਜਿੰਨਾ ਕੁਝ ਦੱਸਣਾ ਸੀ ਇਹ ਬੀਬਾ ਕਾਂਸਟੇਬਲ ਅਮਨਦੀਪ ਕੌਰ, ਉਹ ਦੱਸ ਨਹੀਂ ਰਹੀ। ਅਜੇ ਵੀ ਇਹਨੂੰ ਫਤੂਰ ਚੜ੍ਹਿਆ ਹੋਇਆ ਗਾ, ਅਜੇ ਵੀ ਇਹਨੂੰ ਨਸ਼ਾ ਗਾ, ਅਜੇ ਵੀ ਉਹਨਾਂ ਅਧਿਕਾਰੀਆਂ ਦਾ ਨਸ਼ਾ ਗਾ, ਉਹਨਾਂ ਮੰਤਰੀਆਂ ਦਾ ਨਸ਼ਾ ਗਾ। ਇਹਨੂੰ ਪਤਾ ਗਾ ਕਿ 17-18 ਗ੍ਰਾਮ ਕਿੰਨਾ ਕੁ ਹੁੰਦਾ ਗਾ, ਕਿ ਮੇਰੀ ਇਹਦੇ ਵਿੱਚ ਬੇਲ ਹੋ ਜਾਣੀ ਆ, ਥੋੜ੍ਹੇ ਟਾਈਮ ਦੇ ਵਿੱਚ ਅੰਦਰ ਲਾ ਕੇ ਆ ਜੂ ਮੈਂ ਫੇਰ ਆਪਦਾ ਬਹਾਲ ਹੋ ਜਾਊਂਗੀ। ਕਿਉਂਕਿ ਕਹਿੰਦੇ ਹੁੰਦੇ ਆ ਬੰਦੇ ਨੂੰ ਜਦੋਂ ਬੰਦੇ ਦੀ ਸਪੋਰਟ ਹੁੰਦੀ ਹੈ ਬੰਦਾ ਉਦੋਂ ਬੰਦੇ ਉੱਤੇ ਜਿਹੜਾ ਹੰਕਾਰ ਆ ਜਾਂਦਾ, ਉਦੋਂ ਬੰਦੇ ਨੂੰ ਇਹ ਹੁੰਦਾ ਕਿ ਮੇਰਾ ਇਹ ਕੌਣ ਕੀ ਵਿਗਾੜ ਲੈਣਗੇ। ਇਹ ਮੇਰੀ ਪੁਲਿਸ ਆ, ਉਹ ਸਾਰੀ ਪੁਲਿਸ ਨੂੰ ਜਾਣਦੀ ਸੀ, ਬੜੇ ਬੜੇ ਅਫਸਰ ਤੱਕ ਡਰਦੇ ਸੀ। ਚਲੋ ਅੱਜ ਹੱਥ ਪਾਇਆ, ਜੇ ਨੱਥ ਪਾਈ ਆ, ਤਾਂ ਮੈਂ ਕਹਿਣਾ ਕਿ ਸਰਕਾਰ ਨੂੰ ਵੀ ਕਹਿਣਾ ਤੇ ਪੁਲਿਸ ਨੂੰ ਵੀ ਕਹਿਣਾ ਕਿ ਭਾਈ ਜੋ ਵੀ ਆ, ਚਾਹੇ ਇਹ ਬੀਬਾ ਗੀ, ਚਾਹੇ ਕੋਈ ਹੋਰ ਪੁਲਿਸ ਅਧਿਕਾਰੀ ਆ, ਜਿਹਨੂੰ ਨੱਥ ਪਾਉਣੇ ਤਾਂ ਫਿਰ ਸਮਾਰ ਕੇ ਪਾਇਆ ਕਰੋ ਤੇ ਨਹੀਂ ਫਿਰ ਡਰਾਮੇ ਕਰਨ ਦਾ ਕੋਈ ਇੱਥੇ ਤੁਕ ਨਹੀਂ ਬਣਦੀ, ਕਿਉਂਕਿ ਸਮਾਜ ਪਹਿਲਾਂ ਵਾਲਾ ਸਮਾਜ ਨਹੀਂ ਰਿਹਾ। ਅੱਜ ਉਂਗਲਾਂ ਤੁਹਾਡੇ ਉੱਤੇ ਪੁਲਿਸ ਤੇ ਸਭ ਤੋਂ ਜ਼ਿਆਦਾ ਉੱਠ ਰਹੀਆਂ ਨੇ। ਜੇਕਰ ਤੁਸੀਂ ਆਪਣੇ ਕਹਿੰਦੇ ਹੁੰਦੇ ਨਾ ਕਿ ਜੇਕਰ ਸਫਾਇਆ ਕਰਨਾ ਹੋਵੇ ਤਾਂ ਪਹਿਲਾਂ ਆਪਣੇ ਘਰ ਤੋਂ ਸਫਾਇਆ ਕਰਨਾ ਚਾਹੀਦਾ ਤੇ ਫਿਰ ਅੱਗੇ ਵਧਣਾ ਚਾਹੀਦਾ। ਹੁਣ ਜੇਕਰ ਪੁਲਿਸ ਦੇ ਵਿੱਚੋਂ ਮੈਨੂੰ ਲੱਗਦਾ ਜੇਕਰ ਸਰਕਾਰ ਸੱਚੀ ਮੁੱਚੀ ਇਹ ਕੋਹੜ ਨਸ਼ੇ ਦਾ ਖਤਮ ਕਰਨਾ ਚਾਹੁੰਦੀ ਆ ਤੇ ਪੁਲਿਸ ਤੋਂ ਸ਼ੁਰੂ ਕਰ ਦੇਵੇ। ਥਾਣੇਦਾਰ ਕਿਹੜੇ ਕਿਹੜੇ ਥਾਣੇਦਾਰ ਦੇ ਤਹਿਤ ਕਿੰਨੇ ਅੰਡਰ ਉਹਦੇ ਪੁਲਿਸ ਮੁਲਾਜ਼ਮ ਆ, ਕਿੰਨੀਆਂ ਕਾਂਸਟੇਬਲਾਂ ਨੇ, ਕਿੰਨੇ ਮਰਦ ਨੇ, ਔਰਤਾਂ ਨੇ, ਸਾਰਿਆਂ ਦੀ ਜਾਂਚ ਕੀਤੀ ਜਾਵੇ। ਉਸ ਤੋਂ ਬਾਅਦ ਜਾਂਚ ਕਮੇਟੀ ਬਣਾਈ ਜਾਵੇ ਤੇ ਉਹ ਜਾਂਚ ਕਮੇਟੀ ਦੇ ਵਿੱਚ ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਨੇ ਜਾਂ ਕਾਂਸਟੇਬਲਾਂ ਨੇ ਜਿਹੜਾ ਚਿੱਟਾ ਵੇਚਦੀਆਂ ਨੇ, ਪੀਂਦੀਆਂ ਨੇ ਜਾਂ ਹੋਰ ਕਾਲੇ ਕਾਰਨਾਮੇ ਕਰਦੀਆਂ ਨੇ, ਕਿਵੇਂ ਲੋਕਾਂ ਨੂੰ ਫਸਾਉਂਦੀਆਂ ਨੇ, ਕਿਵੇਂ ਉਹਨਾਂ ਦੇ ਨਾਲ ਠੱਗੀਆਂ ਮਾਰਦੀਆਂ ਨੇ, ਬੜੇ ਵੱਡੇ ਖੁਲਾਸੇ ਨੇ। ਚਲੋ ਅੱਜ ਦੱਸਿਆ ਜਾ ਰਿਹਾ ਕਿ ਇਹਦੀ ਕਰੋੜਾਂ ਦੀ ਪ੍ਰਾਪਰਟੀ ਆ, ਕਿਉਂਕਿ ਕਰੋੜਾਂ ਦੀ ਪ੍ਰਾਪਰਟੀ ਤਾਂ ਹੋਣੀ ਆ। ਕਰੀਬ 5 ਸਾਲ ਬਾਅਦ ਫੜੀ ਗਈ ਆ। 5 ਸਾਲਾਂ ਬਾਅਦ ਦੱਸਿਆ ਜਾ ਰਿਹਾ ਕਿ ਕਿਲੋ ਕਿਲੋ ਚਿੱਟਾ ਲਿਆਉਂਦੀ ਸੀ ਤੇ ਹੁਣ ਕਿਲੋਆਂ ਦੇ ਹਿਸਾਬ ਦੇ ਨਾਲ ਚਿੱਟਾ ਜਿਹੜਾ ਵੇਚਦੇ ਜਾਂ ਖਾਂਦੇ ਆ, ਉਹਦੇ ਨਾਲ ਹਿਸਾਬ ਲਾ ਲਓ ਕਿ 1 ਕਿਲੋ ਹੀਰੋਇਨ ਚਿੱਟਾ ਜਿਹੜਾ ਕਈ ਕਈ ਲੱਖਾਂ ਦਾ ਬਣਦਾ ਗਾ ਇੱਕ ਦਿਨ ਦੇ ਵਿੱਚ। ਦੇ ਹੁਣ 4-5 ਲੱਖ ਜਾਂ 2 ਲੱਖ, ਆਪਾਂ ਘੱਟੋ ਘੱਟ ਕਹਿ ਲਈਏ ਕਿ 2 ਲੱਖ ਜੇਕਰ ਇੱਕ ਦਿਨ ਦੇ ਵਿੱਚ ਇਹ ਮਹਿਲਾ ਕਮਾਉਂਦੀ ਆ ਤਾਂ ਮਹੀਨੇ ਦਾ ਕਿੰਨਾ ਹੋ ਗਿਆ?
ਤਾਂ ਮਹੀਨੇ ਦਾ 60 ਲੱਖ ਬਣਦਾ ਗਾ। ਤੇ ਇਸ ਕਰਕੇ ਜਿਹੜਾ ਤੇ ਐਡੀ ਤਨਖਾਹ ਤਾਂ ਮੈਨੂੰ ਹਿਸਾਬ ਨਾਲ ਨਾ ਤਾਂ ਕਿਸੇ ਬਾਹਰਲੇ ਕੰਟਰੀ ਵਾਲਿਆਂ ਦੇ ਕਿਸੇ ਕੋਲੇ ਹੋਣੀ ਆ ਤੇ ਨਾ ਹੀ ਕਿਸੇ ਜੱਜ ਦੀ ਜਾਂ ਕਿਸੇ ਹੋਰ ਵੱਡੇ ਅਫਸਰ ਦੀ ਹੋਣੀ ਆ। ਤੇ ਭਾਈ ਫਿਰ ਇਹ ਰਾਡੋ ਦੀਆਂ ਬੰਨੇ, ਰੋਲੈਕਸ ਦੀਆਂ ਘੜੀਆਂ ਬੰਨੇ, ਚਾਹੇ ਮਹਿੰਗੇ ਸੂਟ ਪਾਵੇ, ਬੂਟ ਪਾਵੇ, ਸਿਉਣਾ ਪਾਵੇ, ਜੋ ਮਰਜ਼ੀ ਪਾਈ ਜਾਵੇ, ਚਾਹੇ ਜਹਾਜ਼ ਖੜ੍ਹੇ ਕਰ ਲਏ, ਸਾਰਾ ਕੁਝ ਲੈ ਸਕਦੀ ਆ, ਕਿਉਂਕਿ 2 ਨੰਬਰ ਦੀ ਹਰਾਮ ਦੀ ਕਮਾਈ ਦਾ ਇਹੀ ਤਾਂ ਹੈਗਾ ਗਾ। ਹੁਣ ਅਗਲਾ ਹਰੇਕ ਇਹੀ ਗੱਲ ਉਦਾਹਰਨ ਕਰਦਾ, ਇੱਕ ਨੰਬਰ ਦੇ ਵਿੱਚੋਂ ਤਾਂ ਕਹਿੰਦਾ ਵੀ ਘਰ ਦਾ ਗੁਜ਼ਾਰਾ ਮਸਾਂ ਚੱਲਦਾ, ਚੁੱਲ੍ਹੇ ਦਾ ਗੁਜ਼ਾਰਾ ਮਸਾਂ ਚੱਲਦਾ ਬੰਦੇ ਤੋਂ। ਤਾਂ ਜੇਕਰ ਬੰਦਾ ਨੌਕਰੀ 'ਤੇ ਵੀ ਆ, ਉਹਦਾ ਗੁਜ਼ਾਰਾ ਫਿਰ ਵੀ ਬੜੀ ਮੁਸ਼ਕਲ ਨਾਲ ਚੱਲਦਾ ਅੱਜ ਦੇ ਟਾਈਮ ਦੇ ਵਿੱਚ, ਜੇ 50-60 ਹਜ਼ਾਰ ਤਨਖਾਹ ਹੋਵੇ, ਕਿਉਂਕਿ ਬੱਚਿਆਂ ਦੇ ਜੇਕਰ ਤੁਹਾਡੇ ਦੋ ਬੱਚੇ ਨੇ, ਬੱਚੇ ਦੀਆਂ ਫੀਸਾਂ ਦੇਖ ਲਓ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਮਹਿੰਗੀਆਂ ਫੀਸਾਂ ਨੇ, ਫਿਰ ਕਿੰਨੀਆਂ ਮਹਿੰਗੀਆਂ ਸਬਜ਼ੀਆਂ ਨੇ, ਜਾਣੀ ਕਿ ਸਾਰਾ ਤੁਸੀਂ ਇਹ ਲਾ ਲਓ ਕਿ ਗੁਜ਼ਾਰਾ ਮਸਾਂ ਹੁੰਦਾ ਬੰਦੇ ਦਾ। ਤੇ ਜਿਹਦੇ ਕੋਲੇ ਹੁਣ ਪੰਜ ਛੇ ਛੇ ਗੱਡੀਆਂ ਨੇ ਇੱਕ ਕਾਂਸਟੇਬਲ ਦੇ ਕੋਲੇ, ਤੇ ਲੱਖਾਂ ਦਾ ਸਿਉਣਾ ਗਾ, 15-15, 18-18 ਹਜ਼ਾਰ ਦਾ ਸੂਟ ਇੱਕ ਸੂਟ ਆ, ਤੇ ਫਿਰ ਆਹ ਜਿਹੜੀਆਂ ਮਹਿੰਗੀਆਂ ਲੱਖ, ਡੇਢ ਡੇਢ, 2-2 ਲੱਖ ਦੀਆਂ ਘੜੀਆਂ ਨੇ, ਤੇ ਉਹ ਫਿਰ ਕਮਾਈ ਆ ਜਿਹੜੀ ਉਹ ਹਰਾਮ ਦੀ ਕਮਾਈ ਆ, ਉਹ 2 ਨੰਬਰ ਦੀ ਕਮਾਈ 'ਚ ਹੀ ਬਣਦਾ ਹੈ ਜਾਂ ਕੁਛ। ਇੱਕ ਨੰਬਰ ਦੀ ਕਮਾਈ 'ਚ ਬੰਦਾ ਸੱਤ ਪੀੜ੍ਹੀਆਂ ਨਹੀਂ ਬਣਾ ਸਕਦਾ ਇੰਨਾ ਕੁਛ। ਤੇ ਇਸ ਕਰਕੇ ਜਿਹੜੇ ਇਹਦੇ ਵੱਡੇ ਖੁਲਾਸੇ ਹੋ ਰਹੇ ਨੇ, ਇਹਦੇ ਪਿੱਛੇ IPS ਅਧਿਕਾਰੀ ਕੌਣ ਆ? ਜੇ ਕੋਈ ਹੋਰ ਹੁੰਦਾ, ਹੁਣ ਨੂੰ ਜਿਹੜਾ ਸਾਰਿਆਂ ਨੇ ਕਾਨਫਰੰਸ ਕਰ ਲਈ ਹੋਣੀ ਸੀ। ਜਿਸ ਤਰ੍ਹਾਂ ਅੰਮ੍ਰਿਤਪਾਲ ਦਾ ਭਾਈ ਕਹਿੰਦੇ ਕਿ ਨਸ਼ੇ ਵਿੱਚ ਪਕੜਿਆ, 4 ਗ੍ਰਾਮ ਆਈਸ ਕਹਿੰਦੇ ਉਹਦੇ ਤੋਂ ਪ੍ਰਾਪਤ ਹੋਈ ਆ, ਜਾਣੀ ਕਿ SSP, DGP ਤੱਕ ਕਾਨਫਰੰਸਾਂ ਕੀਤੀਆਂ ਗਈਆਂ। ਤੇ ਜਿਹਦੇ ਕੋਲ ਕਰੋੜਾਂ ਦਾ ਮਾਲ ਆ, ਜਿਹਦੇ ਕੋਲੇ ਕਰੋੜਾਂ ਦਾ ਮਾਲ ਆ, ਤੇ ਜਿਹੜੇ ਕਿ ਮੰਤਰੀ ਸ਼ਾਮਲ ਨੇ, ਜਿਹਦੇ ਵਿੱਚ IPS ਅਧਿਕਾਰੀ ਸ਼ਾਮਲ ਨੇ, ਉਹ ਤੇ ਕੋਈ ਕਾਨਫਰੰਸ ਨਹੀਂ। ਉਹ ਤੇ ਪੁਲਿਸ ਆ ਜਿਹੜੀ ਪਾਸਾ ਵੱਟ ਰਹੀ ਆ, ਬੋਲਣ ਨੂੰ ਤਿਆਰ ਨਹੀਂ ਹਾਲੇ ਤੱਕ। ਤੇ ਵਿਰੋਧੀ ਜਿਹੜੀਆਂ ਧਿਰਾਂ ਨੇ, ਉਹਨਾਂ ਨੇ ਵੀ ਬੜੇ ਬੜੇ ਸਵਾਲ ਚੁੱਕੇ ਨੇ, ਪਰ ਵਿਰੋਧੀ ਧਿਰਾਂ ਇੱਕ ਰੌਲਾ ਹੀ ਪਾ ਸਕਦੀਆਂ ਨੇ। ਮੈਨੂੰ ਲੱਗਦਾ ਕਿ ਉਹ ਵੀ ਆਮ ਲੋਕਾਂ ਦਾ ਹਿੱਸਾ ਹੀ ਆ। ਤੇ ਪਰ ਜਦੋਂ ਉਹਨਾਂ ਦਾ ਰਾਜ ਹੁੰਦਾ, ਉਹਨਾਂ ਵੇਲੇ ਵੀ ਇਹੀ ਕੁਛ ਹੁੰਦਾ ਰਿਹਾ। ਅੱਜ ਉਹ ਰੌਲਾ ਪਾਉਂਦੇ ਆ। ਤੇ ਮੈਂ ਤੁਹਾਡੇ ਜਿਹੜੇ ਅੱਜ ਪ੍ਰਤਾਪ ਬਾਜਵਾ, ਪਤਾ ਨਹੀਂ ਇਸ ਤਰ੍ਹਾਂ ਦਾ ਕੋਈ ਨਾਮ ਆ ਕਾਂਗਰਸ ਦਾ, ਇੱਕ ਮੈਂ ਲੀਡਰ ਸੁਣਿਆ, ਉਹ ਅੱਜ ਬੜਾ ਰੌਲਾ ਪਾ ਰਿਹਾ ਕਿ ਦੇਖੋ ਜੀ ਐਂ ਕੁਛ ਹੋ ਗਿਆ। ਮੈਂ ਪੁੱਛਣਾ ਕਿ ਤੁਹਾਡੀ ਕੈਪਟਨ ਦੀ ਸਰਕਾਰ ਰਹੀ ਹੈ 5 ਸਾਲ, ਇਸ ਤੋਂ ਪਹਿਲਾਂ ਇਹ 3 ਸਾਲ ਇਹਦੀ ਸਰਕਾਰ ਆ, ਤੇ ਤੁਹਾਡੀ ਸਰਕਾਰ ਦੇ ਤਹਿਤ ਵੀ ਚਿੱਟਾ ਇਸ ਤਰ੍ਹਾਂ ਹੀ ਵਿਕਦਾ ਸੀ ਜਿਸ ਤਰ੍ਹਾਂ ਅੱਜ ਵਿਕਣ ਲੱਗ। ਅੱਜ ਮੰਨ ਲਓ ਚਲੋ ਹੋਰ ਜ਼ਿਆਦਾ ਉੱਭਰ ਕੇ ਸਾਹਮਣੇ ਆ ਗਿਆ। ਤੁਸੀਂ 4 ਹਫ਼ਤਿਆਂ ਦੀ ਸਹੁੰ ਪਾਈ ਸੀ ਤਖਤ ਸ੍ਰੀ ਦਮਦਮਾ ਸਾਹਿਬ ਕਿਨੇ ਹੱਥ ਖੜੇ ਕਰਕੇ, ਤੇ ਅੱਜ ਕਹਿੰਦੇ ਜੀ ਅਸੀਂ ਹੋਈਏ ਤਾਂ ਅਸੀਂ ਐਂ ਕਰ ਦਈਏ, ਅਸੀਂ ਫਲਾਨਾ ਕਰ ਦਈਏ, ਅਸੀਂ ਪੁਲਿਸ ਨੂੰ ਬਦਲ ਦਈਏ, ਅਸੀਂ ਸਿਸਟਮ ਨੂੰ ਬਦਲ ਦਈਏ। ਇਹ ਸਾਰੀਆਂ ਕਹਿਣ ਦੀਆਂ ਗੱਲਾਂ ਹੁੰਦੀਆਂ। ਜਿਸ ਤਰ੍ਹਾਂ ਮੰਤਰੀ ਜਦੋਂ ਕੈਪਟਨ ਅਮਰਿੰਦਰ ਸਿੰਘ ਹੁੰਦਾ ਸੀ, ਅਨਮੋਲ ਗਗਨ ਮਾਨ ਆ ਮੰਤਰੀ ਆ ਆਮ ਆਦਮੀ ਪਾਰਟੀ ਦੀ, ਕਹਿੰਦੀ ਸੀ ਚੁਟਕੀ ਦੇ ਵਿੱਚ MSP ਦੇ ਦਾਂਗੇ। ਭਗਵੰਤ ਮਾਨ ਵੀ ਕਹਿੰਦਾ ਹੁੰਦਾ ਸੀ ਕਿ ਅਸੀਂ 22 ਫਸਲਾਂ ਤੇ MSP ਦੇ ਦਾਂਗੇ, 22 ਦੀ 22 ਫਸਲਾਂ ਤੇ। ਬਾਅਦ ਵਿੱਚ ਹੁਣ ਕਹਿੰਦਾ ਜੀ ਇਹ ਤਾਂ ਕੇਂਦਰ ਦੇ ਸਕਦੀ, ਅਸੀਂ ਨਹੀਂ ਦੇ ਸਕਦੇ। ਲੋ ਵੀਡੀਓ ਲੋਕ ਨੈਟ ਤੇ ਪਏ ਨੇ, ਵਾਇਰਲ ਹੋ ਰਹੀਆਂ ਨੇ। ਕਹਿਣ ਦਾ ਭਾਵ ਕਿ ਜਦੋਂ ਤੁਸੀਂ ਸੱਤਾ ਤੋਂ ਬਾਹਰ ਹੁੰਦੇ ਹੋ ਉਦੋਂ ਬੜੇ ਬੜੇ ਦਗਮੇ ਮਾਰਦੇ ਹੋ, ਲੋਕਾਂ ਨੂੰ ਬੜਾ ਭਰਮਾਉਂਦੇ ਹੋ, ਲੋਕ ਫੇਰ ਬੁੱਧੂ ਬਣ ਜਾਂਦੇ ਆ, ਫੇਰ ਉੱਲੂ ਬਣ ਜਾਂਦੇ ਆ, ਫੇਰ ਤੁਹਾਨੂੰ ਵੋਟਾਂ ਪਾ ਦਿੰਦੇ ਆ, ਕਦੇ ਉਹਨੂੰ ਲੈ ਆਉਂਦੇ ਆ, ਕਦੇ ਉਹਨੂੰ ਲੈ ਆਉਂਦੇ ਆ। ਲੋਕ ਇੱਥੇ ਹੀ ਘੁੰਮਣ ਘੇਰੀ ਵਿੱਚ ਪਏ ਹੋਏ ਆ। ਸਾਡੇ ਲੋਕਾਂ ਦਾ ਮੈਂ ਕਹਿਣਾ ਕਿ ਵੱਡਾ ਕਸੂਰ ਸਮਝੂਗਾ ਮੈਂ ਇਸ ਗੱਲ ਦੇ ਵਿੱਚ। ਸਾਡੇ ਲੋਕਾਂ ਦਾ ਵੀ ਜਿਹੜਾ ਆਮ ਪਬਲਿਕ ਦਾ ਜਿਹੜਾ ਵੱਡਾ ਰੋਲ ਆ, ਜਿਹੜਾ ਕਿ ਇਸ ਮਹਿਕਮੇ ਪਿੱਛੇ ਜਾਂ ਇਸ ਸਰਕਾਰਾਂ ਬਣਾਉਣ ਦੇ ਪਿੱਛੇ ਵੀ ਵੱਡਾ ਅਹਿਮ ਰੋਲ ਆ। ਇਸ ਕਰਕੇ ਜਿਹੜਾ ਇਹ ਸਾਰਾ ਕੁਝ ਤਾਣਾ ਬਾਣਾ ਜੋ ਅੱਜ ਉਲਝਿਆ ਹੋਇਆ ਹੈਗਾ, ਤੇ ਇਹ ਲੋਕਾਂ ਦੀ ਹੀ ਦੇਣ ਆ। ਜਿੰਨਾ ਤੱਕ ਲੋਕ ਇਹਨਾਂ ਦੇ ਨੱਕ ਵਿੱਚ ਦਮ ਨਹੀਂ ਕਰਦੇ, ਜਿੰਨਾ ਤੱਕ ਚੰਗੇ ਬੰਦੇ ਚੁਣਨੋਂ ਨਹੀਂ ਹਟਦੇ, ਚਾਹੇ ਇਹ ਲੱਖ ਉਹਨਾਂ ਨੂੰ ਜੇਲ੍ਹਾਂ ਕਰ ਦੇਣ ਚੰਗੇ ਬੰਦਿਆਂ ਨੂੰ, ਤੇ ਪਰ ਜੇਕਰ ਇੱਕ ਇਹ ਲੋਕ ਸਮਝ ਲੈਣ ਕਿ ਅਸੀਂ ਇਹਨਾਂ ਰਵਾਇਤੀ ਪਾਰਟੀਆਂ ਨੂੰ ਮੁੜ ਕੇ ਮੂੰਹ ਨਹੀਂ ਲਾਉਣਾ। ਤੇ ਅੱਗੇ ਗੱਲਬਾਤ ਕਰਦੇ ਹਾਂ, ਇਸ ਵੀਡੀਓ ਦੇ ਨਾਲ ਬਣੇ ਰਹੋ, ਜਲਦੀ ਅਗਲੀ ਵੀਡੀਓ ਲੈ ਕੇ ਆਉਣੇ ਆ। ਤੁਸੀਂ ਆਪਣੀ ਕਮੈਂਟ ਰਾਏ ਜ਼ਰੂਰ ਦੇਣੇ ਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।